ਜਿਵੇਂ ਆਪਾਂ ਯੈਤੀਜ਼, ਤੁਸੀਂ ਇਹ ਕਹਿ ਸਕਦੇ ਹੋ ਹਿਊਮਨ ਦਾ ਵੱਡਾ ਰੂਪ ਜਾਨਵਰ ਦਾ, ਅ, ਜਿਵੇਂ ਭਾਲੂ ਆਪਾਂ ਕਹਿ ਰਹੇ ਹਾਂ ਖੜਾ ਹੋਇਆ, ਉਹਦੇ 'ਚ ਵੀ ਮੈਸਿਵ ਰੂਪ ਕਹਿ ਸਕਦੇ ਹਾਂ ਉਹਦਾ, ਪਰ ਉਹਦੀ ਸ਼ਕਲ ਜਿਹੜੀ ਹੈ ਹਿਊਮਨ ਵਾਂਗੂ ਹੈ ਤੇ ਸਕਲ ਜਿਹੜਾ ਹਿਊਮਨ ਵਾਂਗੂ ਹੈ, ਉਸ ਤਰੀਕੇ ਦਾ ਯੈਤੀ ਹੁੰਦਾ ਹੈ। ਪਰ ਉਹੀ ਚੀਜ਼ ਹੈ ਕਿ ਅ, ਜਿਹੜੇ ਪੁਰਾਣੇ ਰਾਜਾ ਸੀਗੇ ਬੁੱਧਿਸਟ, ਜਿਨ੍ਹਾਂ ਕੋਲੇ ਪਾਵਰ ਸੀਗੀ ਉਦੋਂ ਉਸ ਰੀਜਨ 'ਚ ਫਲਾਈ ਕਰਨ ਦੀ, ਸਭ ਕੁਝ ਕਰਨ ਦੀ, ਮੈਂ ਜਿਹੜੀ ਸਟੋਰੀ ਪੜ੍ਹੀ ਹੈ ਉਹਦੇ 'ਚ ਉਹ ਯੈਤੀਆਂ ਨੂੰ ਕੰਟਰੋਲ ਕਰਦੇ ਸੀਗੇ। ਔਰ ਹਜੇ ਤੀਕਰ ਕਈ ਜਗ੍ਹਾ ਤੇ ਸੋਰਸ ਪਾਏ ਗਏ ਹੈ ਕਿ ਹਾਂਜੀ ਯੈਤੀ ਹੈਗੇ ਆ, ਔਰ ਉਹਨਾਂ ਦੇ ਫੁੱਟਪ੍ਰਿੰਟਸ ਵੀ ਦੇਖੇ ਜਾਂਦੇ ਆ। ਜਦੋਂ ਆਫ ਬੀਟ ਹੋ ਕੇ, ਇੱਕ ਆਪਣਾ ਐਵਰੇਸਟ ਦਾ ਰਸਤਾ ਹੈ, ਇਹ ਸਿੱਧਾ ਸਿੱਧਾ ਰਸਤਾ ਹੈ, ਹਰ ਬੰਦਾ ਇਸੇ ਰਸਤੇ ਤੋਂ ਜਾ ਰਿਹਾ। ਜੇ ਆਪਾਂ ਆਫ ਬੀਟ ਹੋ ਕੇ ਦੂਜੇ ਰਸਤੇ ਤੋਂ ਜਾਵਾਂਗੇ ਤਾਂ ਉਹ ਦੂਜੇ ਰਸਤੇ ਤੇ ਕਿਹਾ ਜਾਂਦਾ ਕਿ ਉਹਨਾਂ ਦੇ ਅ, ਆਪਣਾ ਪੰਜਿਆਂ ਦੇ ਨਿਸ਼ਾਨ ਪਾਏ ਜਾਂਦੇ ਆ, ਹਜੇ ਵੀ ਯੈਤੀ ਹੈਗੇ ਆ, ਕਿਉਂਕਿ ਹਿਮਾਲਿਆਜ਼ ਆਰ ਬਹੁਤ ਵਾਸਟ ਆ। ਆਪਾਂ ਤਾਂ ਇੱਕ ਛੋਟੀ ਜਿਹੀ ਜਗ੍ਹਾ ਤੋਂ ਇੱਕ ਕ੍ਰਾਸ ਕਰਕੇ ਜਾ ਰਹੇ ਹੁੰਦੇ ਆ ਤੇ ਉਸ ਜਗ੍ਹਾ ਨੂੰ ਐਕਸਪਲੋਰ ਕਰ ਰਹੇ ਹੁੰਦੇ ਆ, ਪਰ ਜਦੋਂ ਆਪਾਂ ਉੱਤੇ ਜਾ ਕੇ ਦੇਖਦੇ ਆ ਹਰ ਇੱਕ ਚੀਜ਼, ਹੈਲੀਕਾਪਟਰ ਤੋਂ ਜਿਵੇਂ ਤੁਸੀਂ ਦੇਖੋਗੇ ਜਾਂ ਪਲੇਨਸ ਤੋਂ ਜਾਂਦੇ ਹੋਏ ਦੇਖਾਂਗੇ, ਤਾਂ ਇੰਨਾ ਵੱਡਾ ਹਿਮਾਲਿਆਜ਼ ਹੈ ਕਿ ਅਸੀਂ ਉਹ ਚੀਜ਼ ਐਕਸਪਲੋਰ ਨਹੀਂ ਕਰ ਸਕਦੇ।